ਜੋ ਬੋਲੇ ਸੋ ਨਿਰਭੈ, ਸ੍ਰੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸ਼ਹੀਦਾਂ ਦੇ ਸਰਤਾਜ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਠੰਡੇ ਮਿੱਠੇ ਪਾਣੀ ਦੀ ਛਬੀਲ ਦਾ ਪ੍ਰਬੰਧ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਔਰ ਸੰਗਤਾਂ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ ਹੈ। ਸੋ ਸ੍ਰੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ ਔਰ ਸੰਗਤਾਂ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ ਹੈ। ਸੋ ਵੱਖ-ਵੱਖ ਸੇਵਾਦਾਰ ਲੱਗੇ ਹੋਏ। ਇਹ ਸਾਡੇ ਚਰਨਜੀਤ ਜੀ ਜੋ ਚੀਨੀ ਘੋਲਣ ਦਾ ਕੰਮ ਕਰ ਰਹੇ ਆ। ਇਹ ਕਾਲਕਾ ਜੀ ਤੋਂ ਸੇਵਾਦਾਰ ਆਉਂਦੇ ਆ। ਅਮਿਤ ਜੀ ਜੋ ਕਿ ਪਾਣੀ ਦੀ ਸਪਲਾਈ ਸਾਰੇ ਮਿਊਰ ਵੀ ਭਰ ਕੇ ਰੱਖ ਰਹੇ ਆ ਬੋਤਲਾਂ ਭਰਨ ਵਾਸਤੇ। ਸੋ ਇੱਧਰ ਸਾਡੇ ਕਾਲਕਾ ਜੀ ਤੋਂ ਸੇਵਾਦਾਰ ਆਏ ਆ ਨਾ। ਸੋ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ, ਸ਼ਹੀਦਾਂ ਦੇ ਸਰਤਾਜ ਨੂੰ ਕੋਟੀ ਕੋਟੀ ਨਮਨ ਕਰਦੇ ਹਾਂ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ। ਸੋ ਠੰਡੇ ਮਿੱਠੇ ਪਾਣੀ ਦੀ ਛਬੀਲ। ਸੋ ਸੰਗਤਾਂ ਵੀ ਪਹੁੰਚ ਰਹੀਆਂ। ਉਹਨੇ ਇਧਰ ਰੱਖ ਦਿਓ ਭਾਜੀ। ਮੈਂ ਜੇ ਕਿਸੇ ਨੇ ਬੋਤਲ ਭਰਨੀ ਉਹਨਾਂ ਨੇ ਆਪਣੇ ਆਪ ਬੋਤਲ ਭਰੋ। ਮਿਓਰ ਜਾ ਕੇ ਰੱਖਤਾ ਸਹੀ ਹੈ। ਬੋਤਲ ਇੱਧਰ ਭਾਜੀ, ਬੋਤਲ ਇੱਧਰ ਆਪਣੇ ਆਪ ਭਰੋ। ਸੋ ਸੰਗਤਾਂ ਦੇ ਬੋਤਲਾਂ ਭਰਨ ਵਾਸਤੇ ਵੀ ਮਿਊਰ ਜੱਗ ਭਰ ਕੇ ਰੱਖ ਦਿੱਤਾ। ਅੱਜ ਬਾਰਿਸ਼ ਵੀ ਆਊਗੀ, ਬੱਦਲਵਾਈ ਤਾਂ ਬਹੁਤ ਬਣੀ ਹੈ। ਆਸਮਾਨ ਦੇ ਵਿੱਚ ਬੱਦਲਵਾਈ ਬਣੀ, ਅੱਜ ਧੁੱਪ ਨਹੀਂ ਚੜ੍ਹੀ, ਗਰਮੀ ਤਾਂ ਘੱਟ ਹੀ ਹੈ। ਕੱਲ੍ਹ ਬਹੁਤ ਜ਼ਿਆਦਾ ਗਰਮੀ ਸੀ, ਕੱਲ੍ਹ ਤਾਂ ਗਰਮੀ ਇੰਨੀ ਸੀ ਕਿ ਚੱਕਰ ਆ ਰਹੇ ਸੀ।
ਸੋ ਸੇਵਾਦਾਰ ਵੀ ਹੁੰਮ ਹੁਮਾ ਕੇ ਸੇਵਾ ਕਰ ਰਹੇ ਆ। ਸੋ ਸਾਡੇ ਢੋਲਕੀ ਮਾਸਟਰ ਅੱਜ ਬਰਤਨਾਂ ਦੀ ਸੇਵਾ ਕਰ ਰਹੇ ਆ, ਗਲਾਸ ਧੋਣ ਦੀ। ਸੋ ਗੋਬਿੰਦਪੁਰੀ ਦੀਆਂ ਸੰਗਤਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਗੁਰੂ ਘਰ ਪਹੁੰਚੋ, ਸੋ ਸੇਵਾ ਵੀ ਕਰਵਾਓ ਔਰ ਠੰਡੇ ਮਿੱਠੇ ਪਾਣੀ ਦੀ ਛਬੀਲ ਦਾ ਜਲ ਵੀ ਛਕੋ। ਇਸ ਵਿੱਚ ਆਪ ਰਸਦ ਦੀ ਸੇਵਾ ਵੀ ਕਰ ਸਕਦੇ ਹੋ, ਦੁੱਧ, ਚੀਨੀ, ਡਿਸਪੋਜ਼ਲ ਗਲਾਸ, ਰੂਹ ਅਫਜ਼ਾ, ਰੂਹ ਕੇਵੜਾ ਵਗੈਰਾ ਸਭ ਦੀ ਸੇਵਾ ਕਰ ਰਹੇ ਹੋ। ਤਨ ਮਨ ਔਰ ਧਨ ਦੀ ਸੇਵਾ ਵੀ ਕਰ ਸਕਦੇ ਹੋ ਔਰ ਤਨ ਦੀ ਸੇਵਾ ਵੀ ਖਾਸ ਕਰਕੇ ਕਰਨੀ ਹੈ। ਸੋ ਸੇਵਾਦਾਰਾਂ ਦੀ ਵੀ ਲੋੜ ਹੈ। ਸੋ ਗੋਬਿੰਦਪੁਰੀ ਦੀ ਸੰਗਤਾਂ ਨੂੰ ਜ਼ਰੂਰ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਸੇਵਾ ਕਰਨ ਲਈ ਗੁਰੂ ਘਰ ਪਹੁੰਚੋ। ਸੋ ਗੁਰੂ ਘਰ ਦੀਆਂ ਖੁਸ਼ੀਆਂ ਦੇ ਆਨੰਦ ਮਾਣੋ ਔਰ ਆਪਣਾ ਜੀਵਨ ਸਫਲ ਬਣਾਓ। ਸੋ ਇੱਕ ਹੋਰ ਟੱਬ ਤਿਆਰ ਕਰ ਰਹੇ, ਬਹੁਤ ਵਧੀਆ, ਬਹੁਤ ਵਧੀਆ। ਐਡ ਹੋ ਗਿਆ ਨਾ, ਪਰਲੇ ਪਾਸੇ ਜਾ ਕੇ ਪੀਆ ਕਰ। ਆਪਾਂ ਕਿਹੜਾ ਕਿਤੇ ਜਾਣਾ, ਇੱਕ ਫੜ ਲਾ। ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਵੀ ਇਸ ਤਰ੍ਹਾਂ ਖੋਲਿਆ ਕਰੋ। ਆ ਫੜ, ਆ ਫੜ ਮਾੜਾ ਆ ਫੜ, ਬਹੁਤ ਸੌਖਾ ਤਰੀਕਾ। ਇਧਰ ਵੇਖ ਮੈਨੂੰ ਫੜਾ। ਔਰ ਕਦੇ ਵੀ ਦੁੱਧ ਡੁੱਲਦਾ ਨਹੀਂ ਹੈ। ਆ ਉੱਤੇ ਫੜ ਕੇ ਪਾ ਦੇ ਭਾਈ, ਦੁੱਧ ਨਹੀਂ ਡੁੱਲੂ।
कितने हो गए? चार।
ਇੱਕ ਹੋਰ
ढाई, साढ़े तीन।
ਇਸ ਤਰ੍ਹਾਂ ਖੋਲ ਕੇ ਵੇਖ ਜਿੱਦਾਂ ਤੈਨੂੰ ਕਿਹਾ।
नहीं, अगर ऐसा हो
ਨਹੀਂ, ਇਦਾਂ ਤੂੰ ਪਿਚਕਾਰੀ ਮਾਰੇਂਗਾ ਨਾ ਆਪਣੇ ਆਪ ਤੇ।
साढ़े चार। वो अपने पे कंट्रोल।
ਕੈਪ ਯਾਰ ਬਹੁਤ ਸੋਹਣੀ ਲੱਗਦੀ ਹੈ ਯਾਰ, ਅੰਗਰੇਜ਼ਾਂ ਵਾਲੀ ਕੈਪ ਆ। ਇਹ ਆਪ ਵੀ ਅੰਗਰੇਜ਼ਾਂ ਤੋਂ ਘੱਟ ਨਹੀਂ ਹੈ ਮੁੰਡਾ ਸੇਵਾਦਾਰ।
किधर रखे है?
ਦੁੱਧ ਦੀ ਸੇਵਾ ਵੇਖ ਲੈ, ਦੁੱਧ ਆਪਾਂ ਹੋਰ ਮੰਗਵਾ ਲਾਂਗੇ। ਪੰਜ ਛੇ ਬੋਤਲਾਂ ਖੋਲਦੇ ਆਪਾਂ।
ਸੋਨੂੰ, ਮੈਂ ਤੈਨੂੰ ਸੌਖਾ ਤਰੀਕਾ ਦੱਸਦਾ, ਪ੍ਰਾਂਤ ਡਿੱਗ ਜੂਗੀ। ਨਹੀਂ, ਆਇਆ ਸੌਖਾ ਤਰੀਕਾ ਦੱਸਦਾ, ਐਵੇਂ ਪ੍ਰਾਂਤ ਡਿੱਗ ਜੂ। ਡਿਸਪੋਜ਼ਲ ਗਲਾਸ ਹੱਥ 'ਚ ਐ ਫੜ, ਆਪਣੇ ਆਪ ਡਿਸਪੋਜ਼ਲ ਗਲਾਸ ਕੱਢ ਲਿਆ ਕਰਨਗੇ। ਕੇਤਲੀ ਫੜ ਲਾ, ਕੇਤਲੀ ਨਾ ਪਾ ਦਿਆ ਕਰ, ਭਾਵੇਂ ਬੱਸ ਦੇ ਵਿੱਚ ਚੜ੍ਹ ਜੀ, I S B T ਤੋਂ ਮੁੜ ਆਈ। ਹੈਂ, ਕਿਉਂਕਿ ਪ੍ਰਾਂਤ ਮੈਂ ਕਹਿੰਦਾ ਇੱਕ ਹੱਥ ਨਾਲ ਕੋਈ ਡੇਗ ਨਾ ਦੇਵੇ ਨਾ ਤੇਰੇ ਹੱਥ ਚੋਂ।
शुरू कर दिया, शुरू करूँगा तभी। आऊँ क्या? अच्छा ठीक है। तो बारह बारह पैकिंग में जा।
ਉਹ ਸਰ, ਤੁਸੀਂ ਦੁਪਹਿਰੇ ਲੰਗਰ ਕਾਹਦਾ, ਚੌਲ ਖਾਓਗੇ ਜਾਂ ਰੋਟੀ ਮੰਗਾਈਏ?
मैं तो पराठे खा के आया हूँ, पराठे खा के आया हूँ।
ਪਕੌੜੇ, ਪਰੌਂਠੇ ਕੱਲੇ ਕੱਲੇ ਨਹੀਂ ਖਾਈ ਦਿੰਦੇ ਪਰੌਂਠੇ ਤਾਂ ਫਿਰ।
बस चार सब्जी रखी हुई।
ਆ ਤੂੰ ਵੇਖ ਲਾ, ਧੁੱਪ ਕਢਵਾਤੀ ਨਾ ਪਰੌਂਠੇ ਖਾ ਕੇ, ਕਹਿ ਦਿੱਤਾ ਧੁੱਪ ਕਢਵਾਤੀ, ਮੈਂ ਧੁੱਪ ਕਿੰਨੀ ਨਿਕਲਾਈ। ਉਹ ਕੇਤਲੀ ਭਰ ਲੋ, ਕੇਤਲੀ ਵਾਲਾ ਸੌਖਾ ਕੰਮ, ਕੇਤਲੀ ਵਾਲਾ। ਕੇਤਲੀ ਭਰ ਕੇ ਦਿਓ। ਹਾਂ ਭਾਜੀ, ਉਹਨਾਂ ਨੂੰ, ਇਹਨਾਂ ਨੂੰ ਉਹ ਕੇਤਲੀ ਅੰਦਰੋਂ ਚੱਕ ਲਓ ਬੱਤ, ਉਹ ਅੰਦਰ ਪਈ ਹੈ। ਨਹੀਂ ਨਹੀਂ, ਜੱਗ ਨਹੀਂ, ਕੇ ਜੱਗ 'ਚ ਦੋ ਚਾਰ ਕੱਪ ਪੈਣੇ ਆ। ਕੇਤਲੀ ਦਿਓ ਭਾਜੀ ਇਹਨਾਂ ਨੂੰ ਭਰ ਕੇ, ਇੱਥੋਂ ਭਰ ਦਿਓ, ਇੱਥੋਂ ਇਹਦੇ ਵਿੱਚੋਂ ਭਰ ਦਿਓ। ਹੈਗਾ ਪਾ- ਪਾਣੀ ਇਹਦੇ? ਚਲੋ ਹੁਣ ਫੜਾਓ ਕੇਤਲੀ ਇਹਨਾਂ ਨੂੰ, ਇੰਨਾ ਹੀ ਰਹਿਣ ਦਿਓ, ਚੱਕੀ ਨਹੀਂ ਜਾਣੀ, ਵੱਡੀ ਹੈ ਕੇਤਲੀ। ਆ ਕੇਤਲੀ ਲੈ ਪੁੱਤ।
यार कोई ये हो गया अभी और
हाँ, बताओ बताओ,
शब्द मत लगा लो, शब्द लगा।
बातें भी कर सकते हैं। ਇਹ ਚਰਨਜੀਤ ਨੂੰ ਕਹੋ। हाँ,
वो खाली
ਕੀ ਕਹਿ ਰਹੀ ਹੈ?
वो एक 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 बार मैं छान लगे पूरे।
ਘਟ ਗਿਆ ਕੰਮ। ਅੱਜ ਮੌਸਮ ਬਹੁਤ ਠੰਡਾ ਹੋ ਗਿਆ। ਮੌਸਮ ਅੱਜ ਠੰਡਾ ਹੋ ਗਿਆ।
ਮੌਸਮ ਠੰਡਾ ਹੋ ਗਿਆ, ਬੈਠਿਆਂ ਦੀ ਬਣਾਓ ਸਾਡੀ।
ਤਾਂ
ਕਹਿਣਾ ਬੀਬੀਆਂ ਮੰਜੇ ਤੋੜਨ। ਬਾਬਾ ਜੀ ਨੇ ਠੰਡਾ ਕਰਤਾ ਸੀ।
ਹਾਂ, ਤਾਂ ਹੀ ਮਤਲਬ ਘ- ਘਟ ਗਿਆ ਕੰਮ।
ਉਹ ਜਗ੍ਹਾ ਲੱਗੀ, ਬਹੁਤ ਜਗ੍ਹਾ ਲੱਗੀ ਹੁਆ।
ਹਾਂ, ਬਹੁਤ ਜਗ੍ਹਾ, ਇਹਦੇ ਪਿੱਛੇ ਵੀ ਤਿੰਨ ਤਿੰਨ ਚਾਰ ਜਗ੍ਹਾ ਲੱਗੀ ਹੈ।
ਨਾਲੇ ਧੁੱਪ ਹੋਵੇ ਤਾਂ ਪਾਣੀ।
ਕੱਲ ਬਹੁਤ ਜ਼ਿਆਦਾ ਗਰਮੀ ਸੀ, ਕੱਲ ਤਾਂ ਚੱਕਰ ਆ ਰਹੇ ਸੀ।
ਅਸੀਂ ਗਏ, ਉਹਦੇ ਕੋਲ ਥੋੜਾ ਦੇਰ ਨਾਲ ਹੀ ਗਏ। ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਬਹੁਤ ਅੱਛੇ ਇੰਪੋਰਟੈਂਟ ਬੰਦੇ।